ਜਦੋਂ ਸੂਬਾ ਤੇ ਉਹਦਾ ਬਚਿਆ ਖੁਚਿਆ ਲਸ਼ਕਰ ਉੱਥੋਂ ਚਲਾ ਗਿਆ, ਖਿਦਰਾਣੇ ਦੀ ਢਾਬ ਤੇ ਘਮਸਾਨ ਦਾ ਯੁੱਧ ਹੋਇਆ, ਚਾਲੀ ਸਿੰਘ ਸ਼ਹੀਦੀਆਂ ਪਾ ਗਏ। ਸਤਿਗੁਰੂ ਜੀ ਟਿੱਬੀ ਤੋਂ ਉਤਰੇ ਤੇ ਸਿੰਘਾਂ ਨੂੰ ਨਾਲ ਲੈ ਕੇ ਤਲਾਅ ਦੇ ਕੰਢੇ ਤੇ ਪਹੁੰਚੇ, ਜਿੱਥੇ ਹੁਣੇ ਹੁਣੇ ਘਮਸਾਨ ਮੱਚ ਕੇ ਹਟਿਆ ਸੀ। ਆਪ ਇੱਕ ਇੱਕ ਕਰਕੇ ਸਭ ਸ਼ਹੀਦ ਸਿੰਘਾਂ ਦੇ ਪਾਸ ਗਏ। ਹਰ ਇੱਕ ਦਾ ਮੂੰਹ ਪਿਆਰ ਨਾਲ ਆਪਣੇ ਜਾਮੇ ਦੇ ਪੱਲੇ ਨਾਲ ਸਾਫ਼ ਕਰਦੇ ਉਹਨਾਂ ਨੂੰ ਦੋਵਾਂ ਲੋਕਾਂ ਦੀਆਂ ਦਾਤਾਂ ਬਖਸ਼ਣ ਲੱਗੇ। ਇਸ ਸਮੇਂ ਆਪ ਨੇ ਵੇਖਿਆ ਕਿ ਇਹਨਾਂ ਸ਼ਹੀਦ ਸਿੰਘਾਂ ਵਿੱਚ ਇੱਕ ਸਿੰਘ ਦੇ ਸਵਾਸ ਅਜੇ ਵੀ ਬਾਕੀ ਹਨ, ਉਹ ਸਹਿਕ ਰਿਹਾ। ਸਤਿਗੁਰੂ ਜੀ ਉਹਦੇ ਪਾਸ ਬੈਠ ਗਏ। ਪਿਆਰ ਨਾਲ ਉਹਦੇ ਸਿਰ ਨੂੰ ਪਲੋਸਦੇ ਆਖਿਆ, ਮਹਾਂ ਸਿੰਘਾ, ਵੇਖੋ, ਅੱਖਾਂ ਖੋਲੋ, ਵੇਖੋ ਅਸੀਂ ਤੇਰੇ ਕੋਲ ਬੈਠੇ ਹਾਂ। ਸਾਹਿਬ ਜੀ ਦੀ ਮਿੱਠੀ ਆਵਾਜ਼ ਕੰਨਾਂ ਵਿੱਚ ਪੈਂਦਿਆਂ ਹੀ ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹ ਦਿੱਤੀਆਂ, ਨਜ਼ਰ ਭਰ ਕੇ ਦਰਸ਼ਨ ਕੀਤੇ। ਫੇਰ ਹੱਥ ਜੋੜ ਕੇ ਧੀਮੀ ਆਵਾਜ਼ ਵਿੱਚ ਆਖਿਆ, ਸਤਿਗੁਰ ਜੀਓ, ਅੰਤ ਸਮੇਂ ਆਪ ਨੇ ਦਰਸ਼ਨ ਦੇ ਕੇ ਮੇਰੇ ਮਨ ਦੀ ਲਾਲਸਾ ਪੂਰਨ ਕਰ ਦਿੱਤੀ ਹੈ, ਮੈਂ ਬੜਾ ਆਨੰਦ ਹਾਂ। ਸਤਿਗੁਰਾਂ ਨੇ ਬੜੇ ਪਿਆਰ ਨਾਲ ਆਖਿਆ, ਭਾਈ ਮਹਾਂ ਸਿੰਘ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ, ਜੇ ਤੂੰ ਜੀਵਨ ਚਾਹੁੰਦਾ ਅਸੀਂ ਤੇਰੇ ਪ੍ਰਾਣ ਰੱਖ ਲੈਂਦੇ ਆ, ਜੇ ਤੂੰ ਕੁਝ ਹੋਰ ਮੰਗਣਾ ਚਾਹੁੰਦਾ ਤਾਂ ਮੰਗ ਲੈ, ਅਸੀਂ ਤੇਰੀ ਕਾਮਨਾ ਪੂਰੀ ਕਰਾਂਗੇ। ਸਤਿਗੁਰਾਂ ਦੇ ਪਿਆਰ ਭਰੇ ਬਚਨ ਸੁਣ ਕੇ ਭਾਈ ਮਹਾਂ ਸਿੰਘ ਨੇ ਅਰਜ਼ੋਈ ਕੀਤੀ, ਸੱਚੇ ਪਾਤਸ਼ਾਹ ਜੀਓ, ਜੇ ਤਰੁੱਠੇ ਹੋ ਤਾਂ ਸਿੰਘਾਂ ਨੇ ਜਿਹੜਾ ਬਦਾਵਾ ਆਪ ਜੀ ਨੂੰ ਲਿਖ ਕੇ ਦਿੱਤਾ ਉਹ ਪਾੜ ਦਿਓ, ਜਿਸ ਨਾਲ ਉਹ ਆਪ ਦੇ ਸਿੱਖ ਤੇ ਆਪ ਉਹਨਾਂ ਦੇ ਗੁਰੂ ਬਣੇ ਰਹੋ। ਭਾਈ ਮਹਾਂ ਸਿੰਘ ਦੀ ਅਰਜ਼ੋਈ ਸੁਣ ਕੇ ਸਤਿਗੁਰੂ ਜੀ ਆਂਦੇ, ਮਹਾਂ ਸਿੰਘ, ਤੂੰ ਧੰਨ, ਤੇਰੇ ਮਨ ਵਿੱਚ ਸਵਾਰਥ ਦੀ ਥਾਂ ਪਰਉਪਕਾਰ ਦੀ ਭਾਵਨਾ ਵਸੀ ਹੋਈ ਹੈ, ਪਰ ਜਿਹੜੀ ਸਿੱਖੀ ਜਾਨਾਂ ਪਿਆਰੀਆਂ ਕਰਕੇ ਗੁਰੂ ਤੋਂ ਬੇਮੁਖ ਹੋ ਗਈ ਹੈ, ਤੂੰ ਉਹਨੂੰ ਕਿਉਂ ਮੇਲਦਾ? ਭਾਈ ਮਹਾਂ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਪੁੱਤਰ ਭੁੱਲਾਂ ਕਰਦੇ ਰਹਿੰਦੇ, ਪਰ ਪਿਤਾ ਉਹਨਾਂ ਦਾ ਭਲਾ ਚਾਹੁੰਦਾ ਹੋਇਆ ਉਹਨਾਂ ਨੂੰ ਸਦਾ ਬਖਸ਼ਦਾ ਹੁੰਦਾ। ਸੋ ਮੇਰੀ ਇਹ ਲਾਲਸਾ ਕਿ ਆਪ ਟੁੱਟੀ ਸਿੱਖੀ ਨੂੰ ਮੁੜ ਗੰਢ ਲਓ, ਇਸ ਤੋਂ ਬਿਨਾਂ ਮੇਰੀ ਹੋਰ ਕੋਈ ਇੱਛਾ ਨਹੀਂ ਹੈ। ਤਦ ਸਾਹਿਬ ਜੀ ਨੇ ਜੇਬ ਵਿੱਚੋਂ ਬੇਦਾਵੇ ਵਾਲਾ ਕਾਗਜ਼ ਕੱਢਿਆ, ਭਾਈ ਮਹਾ ਸਿੰਘ ਨੂੰ ਵਿਖਾ ਕੇ ਪਾੜਦੇ ਹੋਏ ਫਰਮਾਇਆ, ਮਹਾ ਸਿੰਘਾ, ਤੂੰ ਪਰਉਪਕਾਰੀ ਆ, ਤੇਰਾ ਗੁਰੂ ਲੋਕ ਵਿੱਚ ਵਾਸਾ ਹੋਵੇਗਾ। ਸਤਿਗੁਰਾਂ ਦੇ ਬਚਨ ਕਰਦਿਆਂ ਭਾਈ ਮਹਾ ਸਿੰਘ ਨੇ ਪ੍ਰਾਣ ਤਿਆਗ ਦਿੱਤੇ, ਗੁਰਪੁਰੀ ਨੂੰ ਸਿਧਾਰ ਗਿਆ। ਹੁਣ ਸਤਿਗੁਰਾਂ ਨੇ ਬਰਾੜ ਸਿੰਘਾਂ ਨੂੰ ਹੁਕਮ ਦਿੱਤਾ ਵੀ ਇੱਕ ਵੱਡੀ ਚਿਖਾ ਤਿਆਰ ਕਰਵਾਈ, ਸ਼ਹੀਦ ਸਿੰਘਾਂ ਦੀਆਂ ਲੋਥਾਂ ਦਾ ਸਸਕਾਰ ਕਰ ਦਿੱਤਾ। ਫਿਰ ਖਿਦਰਾਣੇ ਦੀ ਢਾਬ ਤੇ ਬੈਠ ਕੇ ਬਚਨ ਕੀਤੇ, ਇੱਥੇ ਸ਼ਹੀਦ ਸਿੰਘਾਂ ਦਾ ਸਸਕਾਰ ਕੀਤਾ ਗਿਆ। ਇਸ ਕਰਕੇ ਮਹਾਨ ਸ਼ਹੀਦੀ ਸਥਾਨ ਹੈ, ਜਿਹੜਾ ਇਹਨੂੰ ਸ਼ਰਧਾ ਨਾਲ ਨਮਸਕਾਰ ਕਰੇਗਾ ਉਹਦਾ ਸਿਦਕ ਤੇ ਪ੍ਰਤਾਪ ਵਧੇਗਾ। ਇਹ ਸਾਡੇ ਇੱਥੇ ਸਿੰਘ ਸ਼ਹੀਦੀਆਂ ਪਾ ਕੇ ਮੁਕਤੀ ਨੂੰ ਪ੍ਰਾਪਤ ਹੋਏ ਨੇ। ਇਹਦਾ ਨਾਂ ਅੱਜ ਤੋਂ ਮੁਕਤਸਰ ਹੈ। ਜੋ ਨਰ ਨਾਰੀ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਇਹਦੇ ਤਲਾਅ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਸਾਰੇ ਪਾਪ ਦੂਰ ਹੋ ਜਾਣਗੇ, ਮਨੋਕਾਮਨਾ ਪੂਰੀਆਂ ਹੋਣਗੀਆਂ। ਇਸ ਤਰ੍ਹਾਂ ਸਤਿਗੁਰਾਂ ਨੇ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਵਰ ਦੇ ਕੇ ਨਿਵਾਜਿਆ। ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਚਾਰਨ ਕਰਦੀਆਂ, ਸਤਿਨਾਮ ਦਾ ਸਿਮਰਨ ਕਰਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਸੰਗਤਾਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਭਾਈ ਮਹਾ ਸਿੰਘ ਦੀ ਜਥੇਦਾਰੀ ਵਿੱਚ ਮਾਝੇ ਦੇ ਜਿਹੜੇ ਸਿੰਘ ਸਤਿਗੁਰਾਂ ਦੀ ਸ਼ਰਨ ਆਏ ਸਨ, ਉਹਨਾਂ ਦੇ ਵਿੱਚ ਇੱਕ ਬੀਬੀ ਮਾਈ ਭਾਗੋ ਵੀ ਸੀ।